ਫਾਜ਼ਿਲਕਾ ਦੀ ਅਨਾਜ ਮੰਡੀ ਵਿੱਚ ਸਥਿਤ ਖੇਤੀਬਾੜੀ ਦਫ਼ਤਰ 'ਚ ਉਸ ਵੇਲੇ ਹੰਗਾਮੇ ਵਾਲੀ ਸਥਿਤੀ ਬਣ ਗਈ, ਜਦੋਂ ਬੀਜ ਲੈਣ ਆਏ ਕਿਸਾਨਾਂ ਨੂੰ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ। ਇਸ ਦੌਰਾਨ ਖੱਜਲ ਖੁਆਰੀ ਕਾਰਨ ਕੁਝ ਕਿਸਾਨਾਂ ਦੀ ਆਪਸੀ ਧੱਕਾ ਮੁੱਕੀ ਅਤੇ ਝਗੜੇ ਹੋਣ ਦੀ ਵੀ ਖਬਰ ਹੈ। ਇਸ ਮੌਕੇ ਫਾਜ਼ਿਲਕਾ ਦੇ ਸਰਹੱਦੀ ਇਲਾਕੇ ਦੇ ਵੱਖ-ਵੱਖ ਥਾਵਾਂ ਤੋਂ ਪਹੁੰਚੇ ਹੜ੍ਹ ਪੀੜਤ ਕਿਸਾਨਾਂ ਨੇ ਦੱਸਿਆ ਕਿ ਉਹ ਸਵੇਰ ਤੋਂ ਬੀਜ ਲੈਣ ਲਈ ਲੰਮੀਆਂ ਕਤਾਰਾਂ ਵਿੱਚ ਖੜ੍ਹੇ ਹਨ, ਪਰ ਉਹਨਾਂ ਨੂੰ ਭਾਰੀ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਕਿਸਾਨਾਂ ਨੇ ਕਿਹਾ ਕਿ ਪਟਵਾਰੀ ਦੀ ਰਿਪੋਰਟ ਤੇ ਜ਼ਮੀਨ ਦੀ ਨਕਲ ਜਮ੍ਹਾਂ ਕਰਵਾਉਣ ਦੇ ਬਾਵਜੂਦ ਉਹਨਾਂ ਨੂੰ ਪੂਰਾ ਬੀਜ ਨਹੀਂ ਦਿੱਤਾ ਜਾ ਰਿਹਾ। ਉਹਨਾਂ ਨੇ ਮੰਗ ਕੀਤੀ ਹੈ ਕਿ ਕਿਸਾਨਾਂ ਦੀ ਜ਼ਮੀਨ ਦੇ ਹਿਸਾਬ ਨਾਲ ਉਹਨਾਂ ਨੂੰ ਪੂਰਾ ਬੀਜ ਮੁਹੱਈਆ ਕਰਵਾਇਆ ਜਾਵੇ। ਇਸ ਤੋਂ ਇਲਾਵਾ ਇਹ ਬੀਜ ਪਿੰਡ ਪੱਧਰ ਤੇ ਵੰਡਿਆ ਜਾਵੇ, ਤਾਂ ਜੋ ਸਹੀ ਵਿਅਕਤੀ ਦੀ ਪਛਾਣ ਹੋ ਸਕੇ ਅਤੇ ਰੋਜ਼ਾਨਾ ਦੀ ਖੱਜਲ ਖੁਆਰੀ ਤੋਂ ਬਚਿਆ ਜਾ ਸਕੇ।
ਇਹ ਬਾਰੇ ਇਹ ਕਹਿਣਾ ਚਾਹੁੰਦੇ ਹਾਂ ਕਿ ਵੀ ਜਿੰਨ ਦੀ ਪੈਲੀ ਸਹੀ ਹੈ, ਸਰਪੰਚ ਦੀ ਮੋਹਰ ਸਹੀ ਲੱਗੀ ਜਾਵੇ, ਪਟਵਾਰੀ ਦੀ ਤਕਸੀਰ ਸਹੀ ਹੋਈ ਜਾਵੇ, ਜ਼ਮੀਨ ਤੇ ਜਿਹੜਾ ਸਹੀ ਮ- ਬੰਦਾ ਕਾਸ਼ਤਕਾਰ ਉਹਨੂੰ ਦਿੱਤਾ ਜਾਵੇ ਦਾਣਾ ਪੱਠਾ। ਨਜਾਇਜ਼ ਤੌਰ ਤੇ ਜਿਹੜੇ ਵੀ ਲੈ ਰਹੇ ਨੇ, ਉਹਨਾਂ ਨੂੰ ਕਾਨੂੰਨੀ ਕਾਰਵਾਈ ਦੇ ਵਿੱਚ ਦਿੱਤਾ ਜਾਵੇ। ਇਹਦੀ ਦੇਖਭਾਲ ਕੀਤੀ ਜਾਵੇ, ਆਧਾਰ ਕਾਰਡ ਤੋਂ, ਵੋਟ ਕਾਰਡ ਤੋਂ ਸਾਰੀ ਦੇਖਭਾਲ ਕੀਤੀ ਜਾਵੇ। ਜਿੰਨੇ ਦਾਣੇ ਕਿਸੇ ਨੇ ਫ- ਫਾਲਤੂ ਲਏ ਨੇ, ਉਹਦੇ ਵਾਪਸ ਲੈ ਜਾਣ। ਵੱਡੇ ਜ਼ਿਆਦਾ ਹੈਗੇ ਨੇ ਨਾ ਵੀ ਉਹਨਾਂ ਵਾਸਤੇ ਕੱਢਿਆ ਜਾਵੇ। ਇਹਨਾਂ ਦੇ ਦਸ ਦਸ ਕਿੱਲੇ ਜਾਂ ਪੰਜ ਕਿੱਲੇ, ਉਹਨਾਂ ਦਾ ਉਹਨਾਂ ਦਾ ਨਹੀਂ ਵੀ ਪੂਰਾ ਆਮਦਨ ਮਿਲਦਾ। ਤਾਂ ਕਾਨੂੰਨਨ ਤੌਰ ਤੇ ਤਾਂ ਦੇਣਾ ਹੀ ਹੱਕ ਬਣਦਾ ਹੈ। ਹਰੇਕ ਕਿੱਲ- ਜਦੋਂ ਬਿਜਾਈ ਹੋਣੀ ਹੈ ਤਾਂ ਹਰੇਕ ਹੀ ਫਸਲ ਡੁੱਬੀ ਹੈ, ਉਹਨੂੰ ਦਿੱਤਾ ਜਾਵੇ। ਪਰ ਜਿਹੜੇ ਨਜਾਇਜ਼ ਕਾਗਜ਼ ਵਿੱਚ ਭਰੀਚੇ ਨੇ, ਇਹਨਾਂ ਨੇ ਉਹਨਾਂ ਦਾ ਵੀ ਮ- ਨਾ ਸੱਤਿਆਨਾਸ਼ ਕਰ ਦੇਣਾ। ਸੱਚਾਈ ਤਾਂ ਇਹ ਉਹਨਾਂ ਨੂੰ ਜਿਹੜੇ ਗੈਰ ਕਾਨੂੰਨੀ ਕਾਗਜ਼ਾਂ ਨੂੰ ਉਹਨਾਂ ਨੂੰ ਕਵਰ ਕਰਾ ਜਾਵੇ ਤੇ ਉਹਨਾਂ ਨੂੰ ਵੀ ਸਹੀ ਵੀ ਤੌਰ ਤੇ ਜਿਹੜਾ ਬੀ ਵਰਤੋਂ। ਇਹ ਤਾਂ ਅੱਜ ਚਾਰ ਪੰਜ ਦਿਨ ਤੋਂ ਚੱਲਦੇ, ਅੱਜ ਵੀ ਬੀ ਲੈਣ ਚੱਲੇ, ਅੱਜ ਵੀ ਚੱਲੇ ਆ, ਅੱਜ ਆਏ ਆ ਆਪਾਂ ਤਾਂ ਪੰਜਵੇਂ ਦਿਨ। ਤੇ ਮੇਰਾ ਫਾਰਮ ਦਿੱਤਾ ਸੀ ਸਰਪੰਚ ਨੂੰ ਮੋਹਰ ਲਵਾਉਣ ਵਾਸਤੇ ਕਿਸੇ ਪਿੰਡ ਦੇ ਵਿਅਕਤੀ ਨੇ, ਤੇ ਉਹ ਪਿੰਡ ਦਾ ਵਿਅਕਤੀ ਕਹਿੰਦਾ ਵੀ ਮੈਂ ਤਾਂ ਆਦੇ ਆਦੇ ਘਰੇ ਰੱਖੀ ਰੱਖਿਆ, ਇੱਥੇ ਵੱਲੇ ਚਲਾ ਤੇ ਦੱਬੇ ਨੇ ਅਖੇ ਮੈਂ। ਜਦੋਂ ਤੂੰ ਸਪੁਰਦੀ ਤੌਰ ਤੇ ਤੂੰ ਲੈ ਲਿਆ ਮੇਰੇ ਕੋਲ ਫਾਰਮ, ਤੇ ਫਾਰਮ ਤੇ ਤੇਰਾ ਹੱਕ ਬਣਦਾ ਮੋਹਰ ਲਵਾਣੀ। ਜਦੋਂ ਤੈਨੂੰ ਤੂੰ ਸਾਰਿਆਂ ਕੋਲ ਫਾਰਮ ਇਕੱਠੇ ਕਰਦਾ ਪਿਆ, ਤੂੰ ਮੇਰੇ ਫਾਰਮ ਤੇ ਮੋਹਰ ਕਿਉਂ ਨਹੀਂ ਲਵਾਈ? ਜੇ ਤੇਰਾ ਫਰਜ਼ ਬਣਦਾ ਸੀ, ਜੇ ਮੈਨੂੰ ਹੁਣ ਤੂੰ ਦੇਣਾ, ਜਿਵੇਂ ਹੁਣ ਭੀੜ ਭੜੱਕੇ 'ਚ ਤੇ ਅਸੀਂ ਵੀ ਛੱਲੇ ਸਵੇਰੇ ਤੜਕੇ ਆ ਜਾਂਦੇ, ਮੈਂ ਥੋੜ੍ਹਾ ਜਿਹਾ ਲੇਟ ਆਇਆ। ਹੁਣ ਆਹ ਹੁਣ ਲਾਈਨਾਂ ਲੱਗੀਆਂ ਮੈਂ ਤੁਹਾਡੇ ਸਾਹਮਣੇ ਆ, ਵੇਖ ਲਓ ਕਿੰਨੀਆਂ ਲਾਈਨਾਂ ਲੱਗੀਆਂ ਪਈਆਂ ਤੇ ਧੱਕਾ ਮੁੱਕੀ ਚੱਲੀ ਜਾ ਰਿਹਾ।
ਵੈਸੇ ਬੀਜ ਦੇ ਜਿਵੇਂ ਵੰਡਾਈ ਹੈਗੀ ਹੈ, ਪਿੰਡਾਂ 'ਚ ਕੀਤੀ ਜਾਵੇ ਤਾਂ ਚੰਗਾ।
ਪਿੰਡਾਂ ਪਿੰਡਾਂ 'ਚ ਕੀਤੀ ਜਾਵੇ ਤਾਂ ਸਹੀ ਤੌਰ ਤੇ ਉਹਨੂੰ ਬੀਜ ਦਿੱਤਾ ਜਾਵੇ ਤੇ ਜਿਨ ਪਿੰਡ ਦੇ ਹਰੇਕ ਵਿਅਕਤੀ ਨੂੰ ਪਤਾ ਹੁੰਦਾ ਵੀ ਇਹਦੇ ਕੋਲ ਇੰਨਾ ਰਕਬਾ ਹੈਗਾ, ਕਿ ਮੇਰੇ ਵਰਗਾ ਮਿਹਨਤੀ ਬੰਦਾ ਝੋਨਾ ਲਾਵਣ ਜਾਂਦਾ ਲੋਕਾਂ ਦੇ ਖੇਤ 'ਚ, ਉਹਨੂੰ ਵੀ ਪਤਾ ਵੀ ਇਹਨੇ ਇੰਨਾ ਝੋਨਾ ਲਵਾਇਆ।
ਸਾਡਾ ਬੀਜ ਨਹੀਂ ਮਿਲਦਾ ਵੀ ਮੇਰਾ ਪੰਜ ਕਿੱਲਾ ਬੀਜ ਸੀਗਾ ਤੇ ਜਦੋਂ ਚਾਰ ਕਿੱਲਿਆਂ ਦੇ ਬੀਜ ਮੈਨੂੰ ਦਿੱਤੀ ਜਾਂਦੇ ਨੂੰ। ਆਹ ਗੱਲ, ਮੈਨੂੰ ਚਾਰ ਕਿੱਲਿਆਂ ਦੇ ਬੀਜ ਕਿਉਂ ਦਿੰਦੇ ਨੇ? ਮੈਂ ਪੰਜ ਕਿੱਲੇ ਲੈਣਾ ਹੈ।
ਘੱਟ ਕੀਤਾ ਜਾ ਰਿਹਾ ਵੀ।
ਹਾਂ, ਘੱਟ ਕੀਤਾ ਰਿਹਾ ਹੈ ਕਿ ਕਿਉਂ ਘੱਟ ਕਰਦੇ ਨੂੰ? ਇੱਥੇ ਬਹੁਤ ਰੱਛ ਪਿਆ ਖੜਾ ਹੈ, ਕੋਈ ਲੈਣ ਵਾਰ ਨਹੀਂ, ਕੋਈ ਕੁਛ ਨਹੀਂ। ਜਿਹੜਾ ਆਂਦਾ ਹੈ ਉਹ ਆਦਾ ਮੰਨ ਲਓ ਅ, ਰੋਟੀਆਂ ਸੇਕੀ ਜਾਂਦਾ ਹੈ। ਹਾਂ, ਕੋਈ ਇਹਦੇ ਪ੍ਰਸ਼ਾਸਨ ਦਾ ਨਹੀਂ ਪ੍ਰਬੰਧ ਹੈਗਾ, ਕੋਈ ਕਿਸੇ ਦਾ ਨਹੀਂ ਹੈਗਾ। ਇਹ ਧੱਕਾ ਸਟਾਰਟ ਹੈਗਾ ਹੈ। ਇਹ ਤਿੰਨ ਚਾਰ ਦਿਨਾਂ ਤੋਂ ਹੀ ਉਹ ਮਸਲਾ ਚੱਲੀ ਜਾ ਰਿਹਾ ਹੈ।
ਬੀਜ ਲੈਣ ਆਇਆ, ਪਟਵਾਰੀ ਨੇ ਰਿਪੋਰਟ ਮੰਗੀ ਹੈ, ਨਕਲ ਨਕਲਾਂ ਲੈ ਗਿਆ, ਉਹਨੇ ਰਿਪੋਰਟ ਕੀਤੀ ਹੈ ਲਿਖ ਤੇ ਪਟਵਾਰੀ ਨੇ।
ਹੈਂ, ਨਕਲ ਲੈ ਤੇ ਪੰਜ ਕਿੱਲੇ ਪੈਲੀ ਹੈ, ਪੂਰਾ ਵੀ ਨਹੀਂ ਸਾਨੂੰ ਮਿਲ ਰਿਹਾ। ਦੋ ਗੱਟੇ ਆ ਲੇਖ ਤੇ ਦੇ ਦਿੱਤੇ ਨੇ। ਸਵੇਰੇ ਦੇ ਲੈਣਾ ਤੇ ਖੜੇ ਆ। ਪਹਿਲਾਂ ਸਾਨੂੰ ਪੂਰੇ ਗੱਟੇ ਮਿਲਦੇ ਰਹੇ ਨੂੰ ਕਿੱਥੇ ਲਿਖਿਆ ਹੋਇਆ ਪੰਜ ਕਿੱਲਿਆਂ ਦੇ, ਤੇ ਹੁਣ ਸਾਨੂੰ ਦੋ ਕਿੱਲਿਆਂ ਤੇ ਕਰਤਾ। ਇਹ ਕੀ ਗੱਲ ਹੈ?
ਤੁਹਾਡੀ ਜ਼ਮੀਨ ਪੰਜ ਕਿੱਲੇ ਹੈ ਤੇ ਵੀਹ ਦੋ ਕਿੱਲਿਆਂ ਦਿੱਤਾ ਜਾ
ਪੰਜ ਕਿੱਲੇ ਹੈ ਹਾਂ ਹਾਂ, ਨਕਲ ਨਕਲ ਪਟਵਾਰੀ ਨਕਲ ਤੇ ਕੀਤਾ ਹੈ। ਉਹਨਾਂ ਨੂੰ ਉਹਦੇ ਉਹ ਨੰਦ ਨਾਲ ਇੱਕ ਨੂੰ ਗੱਟਾ ਦੇ ਦਿੱਤੀ ਜਾਂਦੇ ਨੇ। ਕਿੰਨਾਂ ਕਿੰਨਾਂ ਦੋ ਕਿੱਲੇ ਉਹਨਾਂ ਨੂੰ ਇੱਕ ਗੱਟਾ। ਆਛੀ ਕਾਫੀ ਹੈ, ਬਹੁਤ ਹੈਗਾ। ਇਹ ਨਜਾਇਜ਼ ਹੁੰਦੀ ਪਈ ਹੈ।
ਕਾਫੀ ਪਰੇਸ਼ਾਨੀ ਵੀ
ਇਨਸਾਫ, ਹਾਂ, ਬੜੀ ਪਰੇਸ਼ਾਨੀ ਕੀਤੀ ਖੜੇ ਨੇ।
ਤੇ ਵੈਸੇ ਤਾਂ ਚਾਹੀਦਾ ਸੀ ਪਿੰਡਾਂ 'ਚ ਵੰਡਿਆ ਜਾਵੇ।
ਹਾਂ, ਪਿੰਡਾਂ 'ਚ ਵੰਡ- ਇਹ ਆਂਦੇ ਪਿੰਡਾਂ 'ਚ ਵੰਡਾਂ ਦੇ, ਫਿਰ ਉਹ ਤੋਂ ਬਾਅਦ ਕਹਿੰਦੇ ਨੇ ਇੱਥੇ ਮਿਲੇਗਾ। ਮੰਗ ਅਸਾਂ ਕਰਨੇ ਤਾਂ ਸਾਨੂੰ ਪੂਰਾ ਵੀ ਦਿੱਤਾ ਜਾਵੇ, ਪੂਰਾ ਹੈ, ਅਸਾਂ ਬਾਅਦ ਨਹੀਂ ਲੈ ਸਕਦੇ ਵੀ। ਉਹ ਤਾਂ ਸਾਨੂੰ ਪੂਰਾ ਦਿੱਤਾ ਜਾਵੇ, ਨਹੀਂ ਤਾਂ ਇਹ ਵੀ ਦੋ ਗੱਟੇ ਗੜਾ ਦੇ ਰੱਖਣ।
ਇਹ ਮੇਰੇ ਚਾਰ ਗੱਟੇ ਆਦੇ ਤੇ ਦੋ ਗੱਟੇ ਦਿੱਤੇ ਨੇ। ਇੱਥੇ ਇਵੇਂ ਹੀ ਚੱਲ ਰਹੀ ਹੈ, ਇਵੇਂ ਹੀ ਲ- ਕਿਹੜੇ ਪਹਿਲੇ ਕਨਾਹ ਨੂੰ ਤਾਂ ਪੂਰਾ ਮਿਲੇਗਾ ਤੇ ਕਨਾਹ ਨੂੰ ਹੁਣ ਦੋ ਕੇ।
ਬਿਨਾਂ ਪਟਵਾਰੀ ਦੀ ਮੋਹਰ ਤੋਂ ਲੈ ਤੇ ਗਿਆ ਚਲੇ ਨੇ।
ਹਾਂ,
ਕਿੰਨੇ ਵਜੇ ਤੋਂ ਸਵੇਰੇ ਆਏ ਹੋ ਤੁਸੀਂ ਇੱਥੇ?
ਅਸੀਂ ਅੱਠ ਵਜੇ ਦੇ ਆ ਗਏ।
ਲੈਣ ਹੀ ਲੱਗੇ ਨਹੀਂ ਖਲੋਤਾ ਜਾਂਦਾ।
ਖੜਿਆ ਨਹੀਂ ਜਾ ਰਿਹਾ।
ਹਾਂ, ਕਿਸੇ ਨੇ ਉਹ ਕਹਿਆ ਵੀ ਮੇਰਾ ਨੰਬਰ ਤੇਰੇ ਪਿੱਛੇ ਹੈ, ਖੜਾ ਨਹੀਂ। ਗੋਡਾ ਨਵਾਂ ਪਵਾਇਆ ਜਿਹੜੇ ਉੱਥੇ ਮੈਥੋਂ ਲੈਣਾ ਖਲੋਤਾ ਨਹੀਂ ਜਾਂਦਾ। ਆ ਗੋਡਾ ਨਵਾਂ ਪਵਾਇਆ, ਖੜਾ ਨਹੀਂ ਜਾਂਦਾ। ਉਹ ਹੈ ਨਾ, ਮੈਂ ਅੱਗੇ ਨੂੰ ਕਹਿਆ ਹੈ, ਉਹਦੇ ਪਿੱਛੇ ਫਿਰ ਨੇੜੇ ਆਇਆ ਤਾਂ ਉਹਦੇ ਮਗਰ ਹੋ ਜਾਂਦਾ।
ਕਿੰਨੀ ਕੁ ਉਮਰ ਹੋਏਗੀ ਤੁਹਾਡੀ ਅੰਦਾਜ਼ਾ?
ਅੱਸੀ।
ਅੱਸੀ ਸਾਲ।
ਹਾਂ।